ਹਾਂਜੀ ਕਿਸਾਨ ਭਰਾਵੋ, ਅੱਜ ਤੁਹਾਡਾ ਫਾਇਦਾ ਕਰਨਾ, ਜਿਹੜੀਆਂ ਆਪਣੀਆਂ ਖੇਤ ਮੋਟਰਾਂ ਹੁੰਦੀਆਂ, ਇਹਨਾਂ ਦਾ ਨੜਿਨਵੇਂ ਪਰਸੈਂਟ ਚਾਂਸ ਘੱਟ ਜਾਣਗੇ, ਤੁਹਾਡੀ ਜਿਹੜੀ ਮੋਟਰ ਨਹੀਂ ਸੜੂਗੀ। ਆਪਾਂ ਬਈ ਇਹੋ ਜਿਹਾ ਜੰਤਰ ਲਵਾਇਆ ਹੈਗਾ, ਇਹੋ ਜਿਹਾ ਜੰਤਰ ਨਾ ਕਿਸੇ ਨੇ ਬਣਾਇਆ ਹੈਗਾ, ਮੈਨੂੰ ਨਹੀਂ ਲੱਗਦਾ ਕਿਸੇ ਨੇ ਬਣਾਇਆ ਹੋਊਗਾ, ਜਿਹੜੇ ਇਹਦੇ ਵਿੱਚ ਖਾਸੀਅਤਾਂ, ਕਿਉਂਕਿ ਮੋਟਰ 'ਚ ਜਿਹੜੀ ਆਪਣਾ ਵੋਲਟੇਜ ਘੱਟ ਜਾਂਦੀ ਆ, ਵੱਧ ਜਾਂਦੀ ਆ, ਕਿ ਇਹਦੀ ਸੜਨ ਦੇ ਚਾਂਸ ਵੱਧ ਜਾਂਦੇ ਆ, ਹਨਾ। ਤੇ ਇਹੋ ਜਿਹਾ ਆਪਾਂ ਜਿਹੜਾ ਵੀ ਕਹਿ ਲਈਏ ਵੀ ਜਿਵੇਂ ਆਪਾਂ ਕਹਿੰਦੇ ਵੀ ਸਟਾਰਟਰ ਜਾਂ Automatic ਕਹਿ ਦਿੰਦੇ ਆ, ਉਹ ਚੀਜ਼ ਲਵਾਈ ਆ। ਲਵਾਈ ਕਿਹੜੇ ਵੀਰ ਤੋਂ ਆ, ਉਹ ਵੀ ਮਿਲਾਉਣੇ ਆ। ਗਾਰੰਟੀ ਆ, ਕੰਮ ਇੱਕ ਨੰਬਰ ਕਰਕੇ ਦਿੰਦਾ ਬਾਈ, ਹਨਾ। ਤੇ ਮਿਲਾਉਣੇ ਆ ਬਾਈ ਨਾਲ, ਕਰਦੇ ਆ ਗੱਲਬਾਤ। ਇੱਕ ਗੱਲ ਹੋਰ ਆ, ਇਹ ਵੀਡੀਓ ਨੂੰ ਸਾਰੀ ਦੇਖ ਲਿਓ, ਵਿੱਚ ਨੰਬਰ ਵੀ ਦਿੱਤਾ, ਪਰ ਕਿਰਪਾ ਕਰਕੇ ਸਾਰੀ ਵੀਡੀਓ ਦੇਖ ਲਿਓ, ਕੰਮ ਕਿਵੇਂ ਕਰਦਾ, ਫੇਰ ਕਾਲ ਕਰਿਓ ਨਾ। ਅੱਧੀ ਵੀਡੀਓ ਦੇਖ ਕੇ ਕਾਲ ਕਰਨ ਦਾ ਕੋਈ ਫਾਇਦਾ ਨਹੀਂ ਹੁੰਦਾ ਨਾ। ਆਜੋ ਮਿਲਾਉਣੇ ਆ ਵੀਰ ਨਾਲ ਤੇ ਕਰਦੇ ਆ ਗੱਲਬਾਤ। ਆਜੋ ਬਾਈ, ਯੂਪੀ ਤੋਂ ਆਇਆ ਬੰਦਾ ਸਪੈਸ਼ਲ, ਹਨਾ, ਤੇ ਆਪਣਾ ਗੋਤੀ ਵੀ ਆ ਬੰਦਾ, ਮਿਲਾਉਣੇ ਆ। ਕੀ ਹਾਲ ਆ ਬਾਈ ਗੁਰਵਿੰਦਰ?
ਬਾਈ ਜੀ ਬਹੁਤ ਹਾਲ ਬਹੁਤ ਵਧੀਆ, ਤੁਸੀਂ ਸੁਣਾਓ ਕੀ ਹਾਲ ਚਾਲ ਹੈ?
ਬਹੁਤ ਵਧੀਆ ਵਧੀਆ। ਬਾਈ ਦਾ YouTube channel ਵੀ ਆ, ਫਾਰਮਰ ਬੰਦੇ ਹਨਾ ਬਾਈ।
ਤੇ ਜਿੰਨੇ ਵੀ ਆਪਣੇ ਕਿਸਾਨ ਭਰਾ ਦੇਖ ਰਹੇ ਨੇ, ਸਭ ਨੂੰ ਸਤਿ ਸ੍ਰੀ ਅਕਾਲ ਜੀ। ਤੇ ਅੱਜ ਬਲਜਿੰਦਰ ਬਾਈ ਕੋਲ ਆਏ ਆ। ਤੇ ਬਾਈ ਜੀ ਥੋੜਾ ਜਿਹਾ ਜਿਹੜਾ ਚਲੋ ਤੁਹਾਨੂੰ ਜਾਣਦੇ ਨੇ ਬੰਦੇ, ਕੁਛ ਮੈਨੂੰ ਜਾਣਦੇ ਨੇ, ਆਪਾਂ ਕਿਹੜੀ ਜਗ੍ਹਾ ਖੜੇ ਆ ਮਾੜਾ ਜਿਹਾ ਇਹ ਦੱਸੋ ਮੈਨੂੰ ਮਾੜਾ ਜਿਹਾ।
ਆਪਣਾ ਪਿੰਡ ਵਾੜਾ ਭਾਈ ਕਾ, ਨੇੜੇ ਬਾਜਾਖਾਨਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਆਪਣੀ ਜੈਤੋ ਪੈ ਜਾਂਦੀ ਆ।
ਠੀਕ ਹੈ ਜੀ।
ਹੂੰ
ਤੇ ਵੀਰੋ ਅੱਜ ਨਾ ਬਲਜਿੰਦਰ ਬਾਈ ਦਾ ਆਪਾਂ ਇੱਕ ਆਪਣਾ ਪ੍ਰੋ ਸਿਸਟਮ ਲਾਇਆ ਤੇ Automatic ਕੰਟਰੋਲਰ ਨੂੰ ਕਹਿ ਦਿੰਦੇ ਆ, ਤੇ ਇਹ ਕਿਸ ਤਰੀਕੇ ਨਾਲ ਕੰਮ ਕਰਦਾ ਪੂਰਾ ਆਪਾਂ ਜੀ ਵੀਡੀਓ ਦੇ ਵਿੱਚ ਦੱਸਾਂਗੇ, ਇੱਕ ਇੱਕ ਚੀਜ਼ ਤੁਹਾਨੂੰ ਕਰਕੇ ਦਿਖਾਵਾਂਗੇ। ਤੇ ਵੀਰੇ ਕਰੀਏ ਸ਼ੁਰੂ ਫਿਰ ਆਪਾਂ ਵੀਡੀਓ ਨਾ।
ਹਾਂਜੀ ਹਾਂਜੀ ਬਾਈ, ਕਿਉਂਕਿ ਆਪਾਂ ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਤੁਹਾਡੇ ਫਾਇਦੇ ਵਾਸਤੇ ਆ, ਕੋਈ ਆਪਾਂ ਕੋਈ ਪੇਡ ਪ੍ਰਮੋਸ਼ਨ ਨਹੀਂ ਕਰ ਰਹੇ, ਕਿਸਾਨਾਂ ਦੇ ਫਾਇਦੇ ਦੀ ਚੀਜ਼ ਆ।
ਹਾਂਜੀ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ,
ਬਹੁਤ ਵਧੀਆ ਲੱਗੀ ਮੈਨੂੰ ਇਹ ਚੀਜ਼, ਇੱਕ ਵਾਰੀ ਲਵਾ ਕੇ ਜ਼ਰੂਰ ਦੇਖੋ, ਤੁਸੀਂ ਆਖੋਗੇ ਵੀ ਆਹ ਵੀਡੀਓ ਬਾਈ ਸਿਰਾ ਹੀ ਪਾਤੀ ਹੈ ਨਾ ਬੰਦੇ ਨੇ। ਕਰਿਓ ਸ਼ੁਰੂ ਬਾਈ, ਕੀ ਕੀ ਸਿਸਟਮ ਹੈ ਤੁਸੀਂ ਇੱਧਰ ਆ ਜਾਓ।
ਬਿਲਕੁਲ ਜੀ। ਦੇਖੋ ਜੀ, ਸਭ ਤੋਂ ਪਹਿਲਾਂ ਇੱਧਰ ਆ ਜਾਓ ਆਪਣਾ, ਹਨਾ। ਮੰਨ ਲਓ ਆਪਾਂ ਮੈਂ ਇਹਨੂੰ ਔਨ ਕਰਦਾ, ਔਨ ਕਰਦੀ ਸਰ ਕੀ ਹੋਣਾ ਜੀ, ਤੇ ਇਹ 'ਚ ਨਾ ਕਈ ਸੈਟਿੰਗਾਂ ਨੇ।
ਹਾਂਜੀ ਹਾਂਜੀ ਜੀ,
ਇਹ ਆਪਣਾ ਫੇਸ ਦਿਖਾਊਗਾ ਜੀ ਪਹਿਲਾਂ ਤਾਂ, ਪਹਿਲੇ ਪਹਿਲੇ 'ਚ ਦੋ ਸੌ ਤੀਹ, ਦੋ ਸੌ ਉਨੱਤੀ ਤੇ ਤੀਜੇ ਦੇ ਵਿੱਚ ਇਹ ਫਿਰ ਅੰਪੇਅਰ ਦਿਖਾਊਗਾ।
ਠੀਕ ਹੈ। ਹੂੰ
ਹਰ ਇੱਕ ਫੇਸ 'ਚ ਅੰਪੇਅਰ ਦਿਖਾਊਗਾ ਆਪਣੇ ਅੱਡ ਅੱਡ, ਪਹਿਲਾਂ ਤੀਹ, ਦੂਜੇ 'ਚ ਬੱਤੀ, ਤੀਜੇ 'ਚ ਵੀ ਬੱਤੀ।
ਠੀਕ ਹੈ, ਓਕੇ, ਠੀਕ ਹੈ।
ਟੋਟਲ ਟਾਈਮਿੰਗ ਇਹਨੂੰ ਇਹ ਦੱਸੂਗਾ, ਟੋਟਲ ਰੀਡਿੰਗ ਦੱਸੂਗਾ, ਛੇ ਮਿੰਟ ਟੋਟਲ ਚੱਲ ਗਿਆ ਜਦ ਦਾ ਇਹ ਲੱਗਿਆ।
ਹੂੰ
ਠੀਕ ਹੈ ਜੀ। ਇਹ ਆਹ ਫੇਸ ਦੱਸ ਰਿਹਾ ਪਹਿਲੇ ਦੋ ਸੌ ਛੱਬੀ, ਦੂਜੇ ਦੋ ਸੌ ਉਨੱਤੀ, ਆ ਫਿਰ ਅੰਪੇਅਰ ਦਿਖਾਉਣ ਲੱਗ ਗਿਆ। ਹੁਣ ਆਪਾਂ ਕੰਮ ਕਰਦੇ ਜੀ ਫੀਚਰਸ ਬਲਜਿੰਦਰ ਬਾਈ, ਇਹ 'ਚ ਦੂਏ ਦੋਨੋਂ ਚੀਜ਼ ਅਲੱਗ ਕਿਵੇਂ ਆ।
ਠੀਕ ਹੈ। ਹੂੰ
ਦੇਖੋ ਸਭ ਤੋਂ ਜਿਹੜਾ ਮੇਨ ਫੀਚਰ ਆ ਆਪਣਾ, ਇਹ 'ਚ ਅੰਪੇਅਰ ਸੈੱਟ ਹੋ ਜਾਂਦੇ ਨੇ। ਮੰਨ ਲਓ ਤੁਹਾਡੀ ਜਿਹੜੀ ਮੋਟਰ ਆ, ਇਹ 'ਚ ਦਿਖਾਓ ਜੀ ਮਾੜਾ ਇੱਕ ਵਾਰ ਵੀਰੇ।
ਆ ਜਾਓ ਬਾਈ, ਨੇੜੇ ਆ ਕੇ ਦਿਖਾ ਦਿਓ ਹਨਾ।
ਦੇਖੋ ਜਿਹੜੀ ਮੋਟਰ ਆ ਆਪਣੀ ਉਹ ਲੈ ਰਹੀ ਆ, ਹੁਣ ਅੰਪੇਅਰ ਹੋਣਗੇ ਤੇਤੀ ਅੰਪੇਅਰ ਲੈ ਰਹੀ ਆ।
ਤੇਤੀ। ਹੂੰ
ਆਪਾਂ ਪਲੱਸ ਦਾ ਬਟਨ ਦੱਬਿਆ ਅੰਪੇਅਰ ਵਾਲਾ, ਤੇਤੀ ਅੰਪੇਅਰ ਆਪਾਂ ਸੈੱਟ ਕਰੇ ਹੋਏ ਨੇ, ਆਪਾਂ ਪੈਂਤੀ ਕਰਤੇ।
ਠੀਕ ਹੈ। ਹਾਂ
ਠੀਕ ਹੈ ਜੀ। ਇਹ 'ਚ ਹੋਣਾ ਕੀ ਹੈ, ਜਿਵੇਂ ਵੀ ਤੁਹਾਡੀ ਮੋਟਰ ਲੋਡ ਮੰਨ ਕੇ ਪੈਂਤੀ ਅੰਪੇਅਰ ਤੇ ਜਾਣੀ ਆ, ਇਹਨੇ ਤੁਹਾਡੀ ਮੋਟਰ ਨੂੰ ਬੰਦ ਕਰ ਦੇਣਾ।
ਠੀਕ ਹੈ, ਠੀਕ ਹੈ।
ਉਹ 'ਚ ਕਿਸੇ ਵੀ ਤਰੀਕੇ ਨਾਲ ਹੋ ਸਕਦਾ, ਜਾਂ ਤੁਹਾਡੀ ਬੁਸ਼ ਖਰਾਬ ਹੋ ਜਾਣ, ਚਾਹੇ ਤੁਹਾਡਾ ਕੋਈ ਬੋਰਡ ਨੇ ਰੇਤਾ ਵਗੈਰਾ ਚੱਕ ਲਿਆ, ਜਿਵੇਂ ਵੀ ਮੋਟਰ ਲੋਡ ਮੰਨ ਕੇ ਜਾਊਗੀ ਅੰਪੇਅਰ ਵਧਾਊਗੀ।
ਹੂੰ ਰੂਟਰ ਦੇ, ਹਾਂ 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 ਹਾਂ। ਹੂੰ
ਮੋਟਰ ਦਾ ਫੁਕਣ ਦਾ ਕਾਰਨ ਹੀ ਇਹੀ ਹੁੰਦਾ ਵੀ ਮੋਟਰ ਅੰਪੇਅਰ ਵਧਾ ਕੇ ਫੁਕਦੀ ਆ, ਉਹ ਤੋਂ ਹੀ ਇਹਨੇ ਕੰਟਰੋਲ ਕਰ ਲੈਣਾ। ਤੇ ਦੂਜੀ ਜਿਹੜੀ ਬੜੀ ਚੀਜ਼ ਆ, ਜਿਹੜੀ ਆਪਣੀ ਸਟਾਰਟਰ ਤੋਂ ਵੀਰੇ ਮੋਟਰ ਤੱਕ ਤਾਰਾਂ ਗਈਆਂ ਨੇ, ਠੀਕ ਹੈ ਜੀ।
ਠੀਕ ਹੈ। ਹੂੰ
ਜੇ ਇਹ ਵੀ ਤੁਹਾਨੂੰ ਅਸੀਂ ਤਾਰ ਕੇ ਦਿਖਾਵਾਂਗੇ, ਅਲੱਗ ਕਰਕੇ ਦਿਖਾਵਾਂਗੇ।
ਠੀਕ ਹੈ। ਹੂੰ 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 ਹੂੰ
ਜੇ ਇਹ ਔਨ ਕਰਦੀ ਸਰ ਕੀ ਹੋਣਾ ਜੀ, ਤੇ ਇਹ 'ਚ ਨਾ ਕਈ ਸੈਟਿੰਗਾਂ ਨੇ।
ਇਹ ਆਪਣਾ ਫੇਸ ਦਿਖਾਊਗਾ ਜੀ ਪਹਿਲਾਂ ਤਾਂ, ਪਹਿਲੇ ਪਹਿਲੇ 'ਚ ਦੋ ਸੌ ਤੀਹ, ਦੋ ਸੌ ਉਨੱਤੀ ਤੇ ਤੀਜੇ ਦੇ ਵਿੱਚ ਇਹ ਫਿਰ ਅੰਪੇਅਰ ਦਿਖਾਊਗਾ।
ਠੀਕ ਹੈ। ਹੂੰ।
ਹਰ ਇੱਕ ਫੇਸ 'ਚ ਅੰਪੇਅਰ ਦਿਖਾਊਗਾ ਆਪਣੇ ਅੱਡ ਅੱਡ, ਪਹਿਲਾਂ ਤੀਹ, ਦੂਜੇ 'ਚ ਬੱਤੀ, ਤੀਜੇ 'ਚ ਵੀ ਬੱਤੀ।
ਠੀਕ ਹੈ। ਓਕੇ। ਠੀਕ ਹੈ।
ਟੋਟਲ ਟਾਈਮਿੰਗ ਇਹਨੂੰ ਇਹ ਦੱਸੂਗਾ, ਟੋਟਲ ਰੀਡਿੰਗ ਦੱਸੂਗਾ, ਛੇ ਮਿੰਟ ਟੋਟਲ ਚੱਲ ਗਿਆ ਜਦ ਦਾ ਇਹ ਲੱਗਿਆ।
ਹੂੰ।
ਠੀਕ ਹੈ ਜੀ। ਇਹ ਆ ਫੇਸ ਦੱਸ ਰਿਹਾ ਪਹਿਲੇ ਦੋ ਸੌ ਛੱਬੀ, ਦੂਜੇ ਦੋ ਸੌ ਉਨੱਤੀ, ਆ ਫਿਰ ਅੰਪੇਅਰ ਦਿਖਾਉਣ ਲੱਗ ਗਿਆ। ਹੁਣ ਆਪਾਂ ਕੰਮ ਕਰਦੇ ਜੀ ਫੀਚਰਸ ਬਲਜਿੰਦਰ ਬਾਈ, ਇਹ 'ਚ ਦੂਏ ਦੋਨੋਂ ਚੀਜ਼ ਅਲੱਗ ਕਿਵੇਂ ਆ?
ਠੀਕ ਹੈ। ਹੂੰ।
ਦੇਖੋ, ਸਭ ਤੋਂ ਜਿਹੜਾ ਮੇਨ ਫੀਚਰ ਆ ਆਪਣਾ, ਇਹ 'ਚ ਅੰਪੇਅਰ ਸੈੱਟ ਹੋ ਜਾਂਦੇ ਨੇ। ਮੰਨ ਲਓ ਤੁਹਾਡੀ ਜਿਹੜੀ ਮੋਟਰ ਆ, ਇਹ 'ਚ ਦਿਖਾਓ ਜੀ ਮਾੜਾ ਇੱਕ ਵਾਰ ਵੀਰੇ।
ਆ ਜਾਓ ਬਾਈ, ਨੇੜੇ ਆ ਕੇ ਦਿਖਾ ਦਿਓ ਹਨਾ।
ਦੇਖੋ, ਜਿਹੜੀ ਮੋਟਰ ਆ ਆਪਣੀ ਉਹ ਲੈ ਰਹੀ ਆ, ਹੁਣ ਅੰਪੇਅਰ ਆਉਣਗੇ, ਤੇਤੀ ਅੰਪੇਅਰ ਲੈ ਰਹੀ ਆ।
ਤੇਤੀ। ਹੂੰ।
ਆਪਾਂ ਪਲੱਸ ਦਾ ਬਟਨ ਦੱਬਿਆ ਅੰਪੇਅਰ ਵਾਲਾ, ਤੇਤੀ ਅੰਪੇਅਰ ਆਪਾਂ ਸੈੱਟ ਕਰੇ ਹੋਏ ਨੇ, ਆਪਾਂ ਪੈਂਤੀ ਕਰਤੇ।
ਠੀਕ ਹੈ। ਹਾਂ।
ਠੀਕ ਹੈ ਜੀ। ਇਹ 'ਚ ਹੋਣਾ ਕੀ ਹੈ, ਜਿਵੇਂ ਵੀ ਤੁਹਾਡੀ ਮੋਟਰ ਲੋਡ ਮੰਨ ਕੇ ਪੈਂਤੀ ਅੰਪੇਅਰ ਤੇ ਜਾਣੀ ਆ, ਇਹਨੇ ਤੁਹਾਡੀ ਮੋਟਰ ਨੂੰ ਬੰਦ ਕਰ ਦੇਣਾ।
ਠੀਕ ਹੈ। ਠੀਕ ਹੈ।
ਉਹ 'ਚ ਕਿਸੇ ਵੀ ਤਰੀਕੇ ਨਾਲ ਹੋ ਸਕਦਾ, ਜਾਂ ਤੁਹਾਡੀ ਬੁਸ਼ ਖਰਾਬ ਹੋ ਜਾਣ, ਚਾਹੇ ਤੁਹਾਡਾ ਕੋਈ ਬੋਰਡ ਨੇ ਰੇਤਾ ਵਗੈਰਾ ਚੱਕ ਲਿਆ, ਜਿਵੇਂ ਵੀ ਮੋਟਰ ਲੋਡ ਮੰਨ ਕੇ ਜਾਊਗੀ ਅੰਪੇਅਰ ਵਧਾਊਗੀ।
ਹੂੰ। ਰੂਟਰ ਦੇ, ਹਾਂ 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 ਹਾਂ। ਹੂੰ।
ਮੋਟਰ ਦਾ ਫੁਕਣ ਦਾ ਕਾਰਨ ਹੀ ਇਹੀ ਹੁੰਦਾ ਵੀ ਮੋਟਰ ਅੰਪੇਅਰ ਵਧਾ ਕੇ ਫੁਕਦੀ ਆ, ਉਹ ਤੋਂ ਹੀ ਇਹਨੇ ਕੰਟਰੋਲ ਕਰ ਲੈਣਾ। ਤੇ ਦੂਜੀ ਜਿਹੜੀ ਬੜੀ ਚੀਜ਼ ਆ, ਜਿਹੜੀ ਆਪਣੀ ਸਟਾਰਟਰ ਤੋਂ ਵੀਰੇ ਮੋਟਰ ਤੱਕ ਤਾਰਾਂ ਗਈਆਂ ਨੇ, ਠੀਕ ਹੈ ਜੀ, ਜੇ ਇਹ ਵੀ ਤੁਹਾਨੂੰ ਅਸੀਂ ਤਾਰ ਕੇ ਦਿਖਾਵਾਂਗੇ, ਅਲੱਗ ਕਰਕੇ ਦਿਖਾਵਾਂਗੇ।
ਠੀਕ ਹੈ। ਹੂੰ। ਠੀਕ ਹੈ। ਹੂੰ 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 ਹੂੰ।
ਜੇ ਇਹ ਵੀ ਆਪਾਂ ਕੱਟ ਕਰਦੇ ਆ, ਜਾਂ ਮੰਨ ਲਾ ਬਈ ਥੱਲੇ ਆਪਣੇ ਜੋੜ ਨੇ, ਮੋਟਰ ਕੋਲ ਜੋੜ ਆ, ਜੇ ਉਹ ਫੁੱਕ ਗਿਆ ਜਾਂ ਸੜ ਗਿਆ, ਸੜ ਗਿਆ ਜੀ, ਤੇ ਕੋਈ ਨਹੀਂ ਬੰਦ ਕਰਦਾ, ਇਹ ਆਪਣਾ ਉਹ ਤੇ ਵੀ ਕੰਮ ਕਰੂਗਾ।
ਠੀਕ ਹੈ। ਹੂੰ ਹੂੰ। ਜਾਂ ਸੜ ਗਿਆ, ਮਤਲਬ ਸ਼ਾਰਟ ਸਰਕਟ ਹੋ ਗਿਆ। ਹਾਂ ਹਾਂ ਹਾਂ। ਹੂੰ। ਇਹ ਪਹਿਲਾਂ ਕੋਈ ਹੈਗਾ ਇਹੋ ਜਿਹਾ ਵੀ ਜਿਹੜਾ ਬੰਦ ਕਰਦਾ ਹੋਊਗਾ?
ਵੀਰੇ ਇਹੋ ਜਿਹਾ ਤਾਂ ਹੈ ਨਹੀਂ, ਮੇਰੀ ਨਿਗਾਹ ਦੇ ਵਿੱਚ ਤਾਂ ਹੈ ਨਹੀਂ ਬਈ ਜਿਹੜਾ ਇਸ ਤਰੀਕੇ ਨਾਲ ਬਈ ਹੋਵੇ।
ਹੂੰ। ਠੀਕ ਹੈ।
ਮੈਂ ਕੋਈ ਨਾ ਵੀਡੀਓ ਦੇਖੀ ਹੈ ਨਾ ਕਿਸੇ ਨਾਮ ਅੱਜ ਤੱਕ, ਮਤਲਬ ਕਿ ਮੈਂ ਦੇਖਿਆ ਨਹੀਂ।
ਹੂੰ। ਕਿਉਂਕਿ ਜ਼ਿਆਦਾਤਰ ਆਪਣੀ ਜਿਹੜੀ ਮੋਟਰ ਸੜਨ ਦੀ ਦਿੱਕਤ ਇਹੀ ਆਉਂਦੀ ਹੈ, ਕਈ ਵਾਰੀ ਜੋੜ ਸੜ ਗਿਆ ਜਾਂ ਕਿਤੇ ਮਾੜਾ ਜਿਹਾ ਸ਼ਾਰਟ ਸਰਕਟ ਹੋ ਗਿਆ ਤਾਂ ਆਪਣੀ ਮੋਟਰ ਉਦੋਂ ਸੜ ਜਾਂਦੀ ਹੈ ਨਾ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਜੇ ਮੰਨ ਲਾ ਵੀ ਇਹਦੀ ਆਪਾਂ ਇੱਕ ਪ੍ਰੈਕਟੀਕਲੀ ਹੈ, ਜਿਵੇਂ ਆਪਾਂ ਕਰਕੇ ਦਿਖਾ ਦਾਂਗੇ, ਇਹਦੀ ਤਾਰ ਲਾ ਕੇ ਦਿਖਾ ਦਿਆਂਗੇ।
ਨਹੀਂ, ਕਰਕੇ ਦਿਖਾ ਕਰਕੇ ਦਿਖਾ ਦਿੰਦਾ ਇੱਕ ਵਾਰ, ਮੈਂ ਸਟਾਰਟਰ ਦੇ ਆ ਖੋਲ ਲੈਂਦਾ ਜੀ, ਕੋਈ ਦਿੱਕਤ।
ਹੂੰ। ਇਹ ਚੀਜ਼ ਐਵੇਂ ਨਾ ਕਿ ਵੀ ਸੌਫਟਵੇਅਰ ਕੀਤਾ ਹੋਇਆ ਇਹਦੇ ਵਿੱਚ, ਇਨਸਾਈਡ ਸੌਫਟਵੇਅਰ ਲਿਖਿਆ ਵੀ ਹੋਇਆ ਹੈਗਾ, ਸਾਰਾ ਸੌਫਟਵੇਅਰ ਤਰੀਕੇ ਨਾਲ ਚੱਲਦੀ ਆ।
ਹਾਂਜੀ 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 ਹਾਂਜੀ। ਆਪਾਂ ਜਿਹੜੀ ਵੀ ਚੀਜ਼ਾਂ ਨਾ ਬਲਜਿੰਦਰ ਬਾਈ ਕਰਕੇ ਦਿਖਾਉਣੀਆਂ, ਗੱਲਾਂ ਨਹੀਂ ਮਾਰਨੀਆਂ ਆਪਾਂ ਨੇ, ਹਨਾ।
ਹੂੰ। ਠੀਕ ਹੈ ਬਾਈ। ਲਓ ਵੀ।
ਮੈਂ ਤੁਹਾਨੂੰ ਸਾਰਾ ਦਿਖਾ ਦਿੰਦਾ ਜੀ ਇੱਕ ਵਾਰ। ਅੱਛਾ ਬਾਈ ਜੀ, ਕਿਹੜੇ ਮਰਜ਼ੀ ਸਟਾਰਟਰ ਤੇ ਆਪਾਂ ਇਹ ਵੀ ਕਹਿ ਸਕਦੇ ਹਾਂ ਨਾ ਵੀ ਹਰ ਇੱਕ ਸਟਾਰਟਰ ਤੇ ਲੱਗ ਜਾਂਦਾ ਇਹ ਲਗਭਗ, ਜਿੰਨੇ ਵੀ ਆਪਣੇ ਮਾਰਕੀਟ 'ਚ ਸਟਾਰਟਰ ਨੇ।
ਅੱਛਾ, ਹਾਂ, ਸਟਾਰਟ। ਹੂੰ। ਠੀਕ ਹੈ।
ਸਾਨੂੰ ਫੋਟੋ ਭੇਜ ਦਿਓ, ਅਸੀਂ ਤੁਹਾਨੂੰ ਦੱਸ ਦਾਂਗੇ ਵੀ ਕਿਹੜਾ ਇਹ ਤੇ ਲੱਗੂਗਾ।
ਕੋਰੀਅਰ ਵੀ ਕਰਵਾ ਦਿੰਦੇ ਆ।
ਵੀਰੇ ਆਲ ਓਵਰ ਇੰਡੀਆ ਆਪਣੀ ਸਰਵਿਸ ਆ, ਪੂਰੇ ਇੱਕ ਸਾਲ ਦੀ ਗਾਰੰਟੀ ਆ।
ਠੀਕ ਹੈ। ਆਪਣੀ ਲੋਕੇਸ਼ਨ ਕੀ ਹੈ ਵੈਸੇ, ਤੁਸੀਂ ਕਿੱਥੋਂ ਹੋ ਬਾਈ?
ਅਸੀਂ ਜੀ ਮੁਜ਼ੱਫਰਨਗਰ ਯੂਪੀ ਤੋਂ ਆ।
ਵੇਖ ਲਾ ਬਾਈ, ਯੂਪੀ ਤੋਂ ਆਏ ਆ ਇੰਨੀ ਦੂਰ ਹਨਾ ਭਰਾ।
ਹਾਂਜੀ, ਤੇ ਉੱਥੋਂ ਹੀ ਆਪਾਂ ਸਾਰੇ ਇੰਡੀਆ ਦੇ ਵਿੱਚ ਹੀ ਕਰਦੇ ਹਾਂ, ਇਕੱਲੇ ਪੰਜਾਬ ਦੇ ਵਿੱਚ ਨਹੀਂ, ਆਲ ਓਵਰ ਇੰਡੀਆ। ਆਪਣੇ ਗੁਜਰਾਤ ਵੀ ਸੈੱਟ ਗਏ ਹੋਏ ਨੇ, ਆਪਣੇ ਰਾਜਸਥਾਨ ਵੀ ਸੈੱਟ ਗਏ ਹੋਏ ਨੇ, ਆਪਣੇ ਮਤਲਬ ਕਿ ਐਮਪੀ ਵੀ ਸੈੱਟ ਗਏ ਹੋਏ ਨੇ, ਤੇ ਯੂਪੀ 'ਚ ਤਾਂ ਬਹੁਤ ਗਏ ਚੱਲ, ਆਪਣਾ ਜਿਹੜਾ ਲੋਕਲ ਏਰੀਆ ਤਾਂ ਬਹੁਤ ਚੱਲ ਰਹੇ ਨੇ।
ਠੀਕ ਹੈ। ਹੂੰ। ਓਕੇ। ਚੱਲ ਰਿਹਾ ਹੈਗਾ। ਠੀਕ ਹੈ।
ਤੇ ਉਹ ਮੇਨ ਕੰਮ ਤੇ ਹੋਣੇ ਆ ਬਾਈ ਜੀ, ਆਪਾਂ ਤੁਹਾਨੂੰ ਤਾਰ ਕੱਢ ਕੇ ਹਟ ਦਿਖਾਉਂਦੇ ਆ ਥੱਲੇ ਵਾਲੀ।
ਆਹ ਦੇਖੋ ਬਾਈ, ਕੋਲੇ ਲਿਆਓ ਹਨਾ।
ਆ ਜਾਓ ਬਾਈ ਜੀ ਇੱਕ ਵਾਰ, ਹਨਾ।
ਆ ਉਧਰ ਮੋਟਰ ਵੀ ਚੱਲੀ ਜਾਂਦੀ, ਦੇਖਿਓ, ਆਹ ਦਿਖਾ ਦਿਓ।
ਚੱਲਦੀ ਮੋਟਰ ਆ, ਚੱਲਦੀ ਮੋਟਰ ਆ, ਇੱਧਰ ਆ ਜਾਓ ਬਾਈ ਜੀ, ਹਨਾ।
ਠੀਕ ਹੈ, ਹੁਣ ਇੱਧਰ ਦਿਖਾ ਦਿਓ, ਆਪੇ ਪਤਾ ਲੱਗ ਜੂ ਤੁਹਾਨੂੰ ਇੱਥੇ।
ਤੁਹਾਨੂੰ ਮੈਂ ਕਰਕੇ ਦਿਖਾ ਦਿੰਦਾ।
ਹੁਣ ਨੌ ਮਿੰਟ ਹੋ ਗਏ ਮੋਟਰ ਚੱਲਦੀ ਨੂੰ ਪ੍ਰੋਪਰ ਟਾਈਮ।
ਹਾਂਜੀ, ਇੱਕ ਵਾਰ ਪਲਾਸ ਵੀਰੇ।
ਪਲਾਸ ਬਾਈ ਇਹ ਝੋਲੇ 'ਚ ਪਿਆ ਸੀ।
ਕੋਈ ਨੀ, ਮੈਂ ਤਾਰ ਖਿੱਚ ਦਿੰਦਾ।
ਲਓ ਲਓ।
ਤੇ ਹੁਣ ਬਾਈ ਪਲਾਸ ਨਾਲ ਮੈਂ ਕਰਕੇ ਤੁਹਾਨੂੰ ਦਿਖਾਉਣਾ, ਤਾਰ ਖਿੱਚ ਕੇ ਦਿਖਾਉਣਾ। ਦੇਖੋ, ਤਾਰ ਅੱਡ ਕਰਤੀ ਤੇ ਬੰਦ ਹੋ ਗਈ ਮੋਟਰ ਜੀ। ਤੇ ਆਹ ਲਿਖਿਆ ਹੋਇਆ ਆ ਗਿਆ, ਦੇਖੋ ਮੋਟਰ ਬੰਦ ਹੋ ਗਈ, ਆਹ ਲਿਖਿਆ ਹੋਇਆ you load.
ਅੱਛਾ, ਇੱਕ ਬਈ ਸਵਾਲ ਦਾ ਜਵਾਬ ਇਹ ਦੇ ਦਿਓ, ਜਿਹੜੇ ਵੇਖਣਗੇ ਵੀ ਜਦੋਂ ਤਾਰ ਹੀ ਖਿੱਚਤੀ ਮੋਟਰ ਆਪਣੇ ਆਪ ਹੀ ਬੰਦ ਹੋ ਜੂਗੀ, ਤੇ ਉਹਦਾ ਮਾੜਾ ਜਿਹਾ ਦੱਸ ਦਿਓ, ਕਲੀਅਰ ਕਰ ਦਿਓ, ਜਦੋਂ ਆਖਣਗੇ ਵੀ ਤਾਰ ਹੀ ਖਿੱਚਤੀ ਮੋਟਰ ਆਪਣੇ ਆਪ ਹੀ ਬੰਦ ਹੋ ਜਾਣਾ।
ਹਾਂਜੀ, ਨਹੀਂ ਨਹੀਂ ਜੀ ਬਾਈ, ਜਿਹੜੇ ਥੱਲੇ ਵਾਲੀਆਂ ਤਾਰਾਂ ਨੇ ਨਾ, ਜਿਹੜੀਆਂ ਸਟਾਰਟਰ ਤੋਂ ਮੋਟਰ ਤੱਕ ਜਾਂਦੀਆਂ ਨੇ, ਇਹ ਇਹ ਜੇ ਖਿੱਚਦੇ ਹਾਂ ਆਪਾਂ, ਇਹ ਕੋਈ ਨਹੀਂ ਬੰਦ ਕਰਦਾ ਜੀ ਆਪਣੀਆਂ।
ਹਾਂਜੀ ਹਾਂਜੀ। ਹੂੰ। ਠੀਕ ਹੈ। ਠੀਕ ਹੈ।
ਇਹ ਮੋਟਰ ਸੜਨ ਤੈ ਸੜਨੀ ਹੰਡਰਡ ਪਰਸੈਂਟ ਤੈਅ ਆ।
ਇੱਥੋਂ ਮੰਨ ਲਾ ਵੀ ਉਹ ਥੱਲੇ ਤੱਕ ਲਿਖੇ ਵੀ ਵਾਸਤੇ।
ਉਹ ਤਾਂ ਉੱਪਰ ਵਾਲਾ ਸਿਸਟਮ ਆ ਜੀ, ਜੇ ਉੱਤੋਂ ਆਪਣਾ ਉੱਤੋਂ ਤਾਂ ਸਟਾਰਟਰ ਵੀ ਕਈ ਬੰਦ ਆਟੋਮੈਟਿਕ ਹਰ ਇੱਕ ਬੰਦ ਕਰ ਦਿੰਦਾ, ਉੱਪਰ ਵਾਲੀਆਂ ਤਾਰਾਂ ਹਰ ਇੱਕ ਬੰਦ ਕਰਦਾ, ਇਹ ਥੱਲੇ ਵਾਲੀਆਂ ਵੀ ਕਰਦਾ।
ਹੂੰ। ਜੇ ਕੱਢ ਕੇ ਦੇਵਾਂਗੇ, ਬਿਲਕੁਲ। ਠੀਕ ਹੈ। ਠੀਕ ਹੈ।
ਇਹ ਉਹ ਤਾਰਾਂ ਨੇ ਜਿਹੜੀਆਂ ਸਟਾਰਟਰ ਤੋਂ ਮੋਟਰ ਦੇ ਵਿੱਚ ਜਾਂਦੀਆਂ ਨੇ।
ਠੀਕ ਹੈ।
ਇਹ ਤਾਰ ਖਿੱਚਦੀ ਤਾਰ ਕਿਸੇ ਨੇ ਬੰਦ ਨਹੀਂ ਕਰਨਾ, ਇਹ ਮੋਟਰ ਸੜਨੀ ਹੈ ਸੜਨੀ ਆ।
ਇਹ ਬਈ ਉਹੀ ਸੌਫਟਵੇਅਰ ਆ, ਟੈਕਨੋ ਫਾਰਮ ਸੌਫਟਵੇਅਰ ਇਨਸਾਈਡ, ਵੀ ਇਹ ਜਿਹੜੇ ਆਪਣਾ ਮੰਨ ਲਾ ਤਾਰ ਦੇ ਥੱਲੇ ਵੀ ਇਹ।
ਹਾਂਜੀ, ਤੁਹਾਨੂੰ ਮੈਂ ਤੁਹਾਨੂੰ ਮੈਂ ਦੱਸਦਾ ਜੀ ਕੰਮ ਕਿਵੇਂ ਕਰਦਾ।
ਹੂੰ ਹੂੰ।
ਦੇਖੋ ਜੀ, ਤਿੰਨ ਸੀਟੀਆਂ ਸੀਟੀ ਕੋਲਾਂ ਪਈਆਂ ਹੋਈਆਂ, ਦੇਖੋ ਤਿੰਨ ਆਪਣੀਆਂ ਤਿੰਨੇ ਫੇਸਾਂ 'ਚ ਅੱਡ ਅੱਡ ਪੈ ਗਈਆਂ, ਦੋ ਆ ਹੋ ਗਈ, ਇੱਕ ਆ ਹੋ ਗਈ।
ਠੀਕ ਹੈ। ਇੱਕ ਉੱਪਰ ਲੱਗੀ ਆ। ਹੂੰ।
ਠੀਕ ਹੈ ਜੀ। ਇਹ ਜਿਹੜੇ ਵੀ ਫੇਸ ਦੇ ਵਿੱਚ ਵੋਲਟੇਜ ਘਟਦੇ ਵੱਧਦੇ ਨੇ, ਉਹ ਸਟੈਟਿਕਸ ਲੈਂਦਾ, ਡਾਟਾ ਲੈਂਦਾ ਆਪਣੇ ਅੰਦਰ।
ਠੀਕ ਹੈ। ਅੱਛਾ, ਡਾਟਾ ਲੈ ਰਿਹਾ।
ਤੇ ਜਿਵੇਂ ਵੀ ਮਤਲਬ ਕਿ ਉਹ ਡਾਟਾ, ਜਿਵੇਂ ਮਤਲਬ ਨੋਰਮਲ ਡਾਟਾ ਚੱਲਦਾ, ਜਦੋਂ ਡਾਟਾ ਵਿਗੜਦਾ, ਇਹ ਜਿਹੜੇ ਦੇਖ ਲੈਂਦਾ ਵੀ ਕੁਛ ਨਾ ਕੁਛ ਗੜਬੜੀ ਆ ਗਈ, ਤੇ ਮੋਟਰ ਨੂੰ ਬੰਦ ਕਰ ਦਿੰਦਾ।
ਹੂੰ ਹੂੰ। ਆ ਗਿਆ, ਬੰਦ ਕਰ ਦਿਆ। ਇਹ ਸੌਫਟਵੇਅਰ ਆ ਗਿਆ।
ਇਹ ਸੌਫਟਵੇਅਰ ਨਾਲ ਇਹ ਚੱਲਦਾ।
ਵੀ ਇਹਦਾ ਇੱਕ ਫਾਇਦਾ ਤਾਂ ਵੱਡਾ ਇਹੀ ਹੈ ਵੀ ਮੋਟਰ ਸਾਨੂੰ ਬਚਾਊ, ਨੜਿਨਵੇਂ ਪਰਸੈਂਟ ਚਾਂਸ ਘਟਾ ਦੇਣੇ ਨੇ।
ਨੜਿਨਵੇਂ ਪਰਸੈਂਟ ਤੱਕ ਬਾਈ ਜੀ ਇਹ ਮੋਟਰ ਨੂੰ ਸੜਨ ਤੋਂ ਬਚਾਉਂਦਾ।
ਹੂੰ। ਹੋਰ ਕੀ ਕੰਮ ਆ ਬਈ, ਜੇ ਮੰਨ ਲਓ ਆਪਣੇ ਇਧਰ ਫੇਸਾਂ ਦੇ ਵਿੱਚ ਵੋਲਟੇਜ ਘੱਟ ਵੱਧ ਆ ਰਹੀ ਹੈ?
ਦੇਖੋ ਹਾਂਜੀ, ਇਹ ਥੋੜਾ ਇੱਕ ਇਹ ਦੱਸਣਾ ਭੁੱਲ ਗਿਆ ਸੀ ਆਪਾਂ ਬਾਈ ਜੀ।
ਹੂੰ
ਮੰਨ ਲਓ ਤਿੰਨ ਆਪਣੇ ਫੇਸ ਨੇ ਹਨਾ, ਕਈ ਵਾਰ ਹੁੰਦਾ ਕਿ ਆਪਾਂ ਨੇ ਦੇਖਿਆ ਵੀ ਰਾਤ ਚੰਗੀ ਭਲੀ ਬਾਈ ਮੋਟਰ ਬੰਦ ਕਰੀ, ਸਵੇਰੇ ਜਦ ਦੇਖੀ ਮੋਟਰ ਸੜ ਗਈ।
ਹੂੰ ਹੂੰ ਹੂੰ।
ਉਹਦਾ ਕਾਰਨ ਕੀ ਹੁੰਦਾ? ਕਾਰਨ ਤੁਹਾਨੂੰ ਦੱਸਦਾ ਜੀ ਕੀ ਹੁੰਦਾ।
ਜੀ।
ਮੰਨ ਲਓ ਇਹ 'ਚ ਵੀ ਦੋ ਸੌ ਵੋਲਟੇਜ ਨੇ, ਇਹ 'ਚ ਵੀ ਦੋ ਸੌ ਵੋਲਟੇਜ ਨੇ, ਇਹ 'ਚ ਵੋਲਟੇਜ ਰਹਿ ਗਏ ਸੌ।
ਹੂੰ ਹੂੰ। ਸੌ।
ਜੇ ਜਮਾ ਹੀ ਮਤਲਬ ਕਿ ਆਪਣਾ ਡਿਮ ਜਮਾ ਹੀ ਮੰਨ ਲਓ ਕਿ ਵੋਲਟੇਜ ਇੱਕ ਇੱਕ ਫੇਸ ਉੱਡ ਗਿਆ, ਇੱਕ ਫੇਸ ਉੱਡ ਗਿਆ, ਫਿਰ ਤਾਂ ਹਰ ਕੋਈ ਬੰਦ ਕਰ ਦਿੰਦਾ।
ਡ੍ਰੌਪ ਹੋ ਗਈ ਆ, ਹਾਂ ਹਾਂ। ਹੂੰ ਹੂੰ।
ਜੇ ਫੇਸ ਡਿਮ ਹੋ ਗਿਆ ਇੱਕ ਤੇ ਅੱਧੇ ਅੱਧੇ ਵੋਲਟੇਜ ਰਹਿ ਗਏ, ਤਾਂ ਮੋਟਰ ਫਿਰ ਵੀ ਤੁਹਾਡੀ ਕੀ ਕਰਨਾ ਉਹਨੇ, ਰਾਊਂਡ ਲੱਤੇ ਹੁੰਦੇ ਨੇ, ਚੱਲੀ ਜਾਂਦੀ ਹੈ, ਘੁੰਮੀ ਜਾਂਦੀ ਆ, ਜ਼ੋਰ ਜਿਹਾ ਲੱਗੀ ਜਾਂਦਾ, ਕੁਛ ਡੇਢ ਦੋ ਘੰਟੇ ਬਾਅਦ ਆ ਕੇ ਫੁੱਕ ਜਾ ਸੜ ਜਾਂਦੀ ਆ।
ਲਾਈਟ ਡਿਮ ਆ ਜਾਂਦੀ ਆ। ਹੂੰ। ਜ਼ੋਰ ਜਿਹਾ ਲੱਗੀ ਜਾਂਦਾ ਉਹਦਾ। ਹੂੰ। ਹਾਂ।
ਇਹ ਉਹ ਵੀ ਰੋਕਦਾ। ਉਹ ਕਿਵੇਂ ਰੋਕਦਾ ਤੁਹਾਨੂੰ ਦੱਸਦਾ ਜੀ, ਉਹ ਕਿਵੇਂ ਰੋਕਦਾ।
ਠੀਕ ਹੈ। ਆ ਵੇਖੀ ਜਾਓ ਬਈ।
ਆਹ ਟ੍ਰਿਪ ਵਾਲਾ ਬਟਨ ਆ, ਦੱਬ ਕੇ ਰੱਖੋ, ਐਫ ਐਲ ਪੰਜਾਹ ਸੈੱਟ ਹੋਏ ਹੋਏ ਨੇ, ਮਤਲਬ ਕਿ ਪੰਜਾਹ ਵੋਲਟੇਜ ਦਾ ਤਿੰਨੇ ਫੇਸਾਂ 'ਚ ਡਿਫਰੈਂਸ ਆਊਗਾ ਨਾ ਜੀ, ਤਾਂ ਇਹ ਤੁਹਾਡੀ ਮੋਟਰ ਨੂੰ ਬੰਦ ਕਰ ਦੇਣਾ।
ਹੂੰ। ਠੀਕ ਹੈ।
ਟਾਈਮਰ ਸੈਟਿੰਗ ਆ, ਜੇ ਤੁਸੀਂ ਮੰਨ ਲਓ, ਤੁਹਾਨੂੰ ਮੈਂ ਲਾ ਕੇ ਵੀ ਦਿਖਾ ਦਿੰਦਾ। ਐਚ ਟਾਈਮ ਦੱਬੋ ਪੰਜ, ਦਸ, ਪੰਦਰਾਂ, ਮੰਨ ਲਓ ਤੁਸੀਂ ਘੱਟ ਤੋਂ ਘੱਟ ਪੰਜ ਮਿੰਟ ਜਾਂ ਤੋਂ ਜਿੰਨੇ ਮਰਜ਼ੀ ਸੌ ਘੰਟੇ ਤੱਕ।
ਘੱਟ ਤੋਂ ਘੱਟ ਪੰਜ ਮਿੰਟ। ਜੇ ਮੰਨ ਲਓ ਆਪਾਂ ਹੂੰ ਤੇ ਦੋ ਘੰਟੇ ਚਲਾਉਣੀ ਹੈ ਮੋਟਰ ਤਾਂ ਆਪਣੇ ਦੋ ਘੰਟੇ ਚਲਾ ਕੇ।
ਮੰਨ ਲਓ ਆਪਾਂ ਨੇ ਚਾਲੀ ਮਿੰਟ ਲਾਤਾ ਜੀ ਬਾਈ ਜੀ, ਚਾਲੀ ਮਿੰਟ ਜੇ ਤੁਹਾਡੀ ਬੱਤੀ ਵਿੱਚ ਮੰਨ ਲਓ ਬਿਜਲੀ ਆਪਣੀ ਵਿੱਚ ਵੀਹ ਵਾਰ ਭੱਜ ਗਈ, ਇਹਨੇ ਤੁਹਾਡੀ ਮੋਟਰ ਨੂੰ ਚਾਲੀ ਮਿੰਟ ਚਲਾ ਕੇ ਹੀ ਬੰਦ ਕਰਨਾ,
ਹੂੰ ਹੂੰ। ਅੱਛਾ, ਉਹ ਟਾਈਮ ਗੈਪ ਉਡਾ ਦੇਣਾ ਵਿੱਚੋਂ।
ਉਹ ਗੈਪ ਅੜਾ ਦੇਣਾ, ਮਤਲਬ ਰਨਿੰਗ ਟਾਈਮ ਹੀ ਇਹਨੇ ਕਾਊਂਟ ਕਰਨਾ।
ਜਿੰਨਾ ਟਾਈਮ ਇਹ 'ਚ ਬਿਜਲੀ ਰਹਿਣੀ ਉਨਾ ਟਾਈਮ ਹੀ ਚੱਲਣਾ।
ਹਾਂਜੀ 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 ਬਾਈ ਜੀ, ਇਹ ਇਹ ਸਿਸਟਮ ਆ ਜੀ। ਤੁਹਾਨੂੰ ਅੰਪੇਅਰ ਵਾਲਾ ਮੈਂ ਦੱਸਤਾ, ਥੱਲੇ ਤਾਰਾਂ ਨੇ ਦੱਸਤਾ, ਉੱਤੇ ਪ੍ਰੋਟੈਕਸ਼ਨ ਦੱਸਤੀ।
ਹੂੰ, ਠੀਕ ਹੈ। ਹਾਂਜੀ। ਜੇ ਬਾਈ ਇੱਕ ਅੱਡੀ ਗੱਲ ਮੈਂ ਤੁਹਾਨੂੰ ਮੋਟਾ ਮੋਟਾ ਮੈਂ ਵੀ ਸਮਝਾ ਦਿੰਦਾ, ਬਾਈ ਚਾਂਸ ਆਪਣੇ ਜਦੋਂ ਲਾਈਟ ਡਿਮ ਆਉਂਦੀ ਆ ਉਦੋਂ ਮੋਟਰ ਸੜਨ ਦੇ ਚਾਂਸ ਜਿਹੜੇ ਆ ਕਿ ਵੱਧ ਜਾਂਦੇ ਆ ਹਨਾ।
ਹਾਂਜੀ
ਤਾਂ ਜਦੋਂ ਇਹਦੇ ਵਿੱਚ ਮਤਲਬ ਜਿਵੇਂ ਪੰਜਾਹ ਪੰਜਾਹ ਫਿਫਟੀ ਫਿਫਟੀ ਕੀਤੀ ਹੈ, ਜੇ ਇਹ 'ਚ ਉਣੰਜਾ ਰਹਿ ਗਈ ਜਾਂ ਪੰਤਾਲੀ ਰਹਿ ਗਈ, ਚਾਲੀ ਰਹਿ ਗਈ, ਤਾਂ ਇਹਨੇ ਮੋਟਰ ਬੰਦ ਕਰ ਦੇਣੀ ਆ, ਸੇਫ ਰਹੇਗੀ। ਜੇ ਆਪਣੇ ਮੰਨ ਲਓ ਤਾਰ ਆ ਜਿਹੜੀ ਮੋਟਰ ਨੂੰ ਜਾਂਦੀ ਹੈ, ਕਿਤੇ ਵੀ ਸੜਦੀ ਆ, ਇੱਕ ਡੈਮੋ ਦਿੱਤਾ ਸੀ ਬਾਈ ਨੇ, ਮਤਲਬ ਇੱਥੋਂ ਹੀ ਤਾਰ ਇੱਕ ਦਾ ਕਰੰਟ ਥੱਲੇ ਨਹੀਂ ਗਿਆ ਮੋਟਰ ਨੂੰ, ਤਾਂ ਇਹਨੇ Automatic ਆ ਮੋਟਰ ਬੰਦ ਕਰ ਦੇਣੀ ਹੈ।
ਹਾਂਜੀ ਹਾਂਜੀ ਹਾਂਜੀ
ਪਹਿਲਾ ਇਹੋ ਜਿਹਾ ਜਿਹੜਾ ਕਿ ਆਪਾਂ ਸਟਾਰਟਰ ਪ੍ਰੋ ਮਾਡਲ ਕਹਿ ਸਕਦੇ ਹਾਂ ਵੀ ਇਹ ਜਿਹੜਾ ਮੋਟਰ ਨੂੰ ਬੰਦ ਕਰਦਾ ਵੀ ਜੇ ਕਰੰਟ ਪੂਰਾ ਨਹੀਂ ਜਾ ਰਿਹਾ, ਤਾਂ ਆਪਣਾ ਵੱਡਾ ਜਿਹੜਾ ਫਾਇਦਾ ਇਹ 'ਚ ਮੋਟਰ ਸੜਦੀ ਨਹੀਂ ਗੀ, ਆਪਾਂ ਨੂੰ ਇਹਦਾ ਫਾਇਦਾ ਮਿਲ ਜਾਂਦਾ।
ਪ੍ਰੋ ਮਾਡਲ ਆ ਜੀ ਆਪਣਾ। ਹਾਂਜੀ
ਉਸ ਤੋਂ ਬਾਅਦ ਟਾਈਮਰ ਆ ਜਾਂਦਾ, ਦਸ ਮਿੰਟ ਪੰਜ ਮਿੰਟ ਤੋਂ ਸ਼ੁਰੂ ਹੋ ਕੇ ਜਿਵੇਂ ਆਪਾਂ ਘੰਟਾ ਮੋਟਰ ਚਲਾਉਣੀ ਆ ਵੀ ਆਪਾਂ ਨੂੰ ਐਂ ਹੋ ਜਾਵੇ ਬੰਦ ਹੋ ਜਾਵੇ ਮੋਟਰ, ਤਾਂ ਇਹ 'ਤੇ ਟਾਈਮਰ ਵੀ ਲੱਗ ਜਾਂਦਾ, Automatic ਵੀ ਆ ਇਹ। ਅਤੇ ਹੋਰ ਕੀ ਕੁਛ ਬਈ ਕੰਮ ਕਰ?
ਬਾਈ, ਇੱਕ ਟਾਈਮ ਤੁਹਾਨੂੰ ਹੋਰ ਫਾਇਦਾ ਦੱਸਦਾ।
ਹੂੰ
ਬਾਈ ਚਾਂਸ ਨਾ ਕੁਛ ਕੀ ਹੁੰਦਾ, ਕਈ ਵਾਰ ਬੰਦਾ ਨਾ ਇਕੱਲਾ ਹੀ ਘਰ ਹੁੰਦਾ, ਕੋਈ ਆਪਣਾ ਸਾਂਝੀ ਨਹੀਂ ਹੁੰਦਾ।
ਹੂੰ
ਮੰਨ ਲਓ ਕਿਤੇ ਪਤਾ ਵੀ ਆਪਾਂ ਨੂੰ ਪਤਾ ਵੀ ਦੋ ਕੁ ਮਤਲਬ ਕਿ ਦੋ ਕੁ ਘੰਟੇ ਬਾਅਦ ਮੋਟਰ ਆਪਾਂ ਨੇ ਬੰਦ ਕਰਨੀ ਆ, ਤੇ ਉਹਦੇ ਵਿੱਚ ਕੀ ਹੁੰਦਾ ਵੀ ਆਪਣਾ ਆਪਾਂ ਟਾਈਮਰ ਲਾਓ, ਕੋਈ ਵੀ ਕੰਮ ਕਰ ਲਓ, ਜਾਂ ਸ਼ਹਿਰ ਜਾਣਾ ਜਾਂ ਕਿਸੇ ਮੰਨ ਲਓ ਮਾਤਾ ਨੂੰ ਨਾਲ ਲੈ ਕੇ ਜਾਣਾ ਜਾਂ ਕੋਈ ਜਵਾਕਾਂ ਨੂੰ ਨਾਲ ਲੈ ਕੇ ਜਾਣਾ, ਟਾਈਮਰ ਲਾ ਕੇ ਆਪਣਾ ਉੱਡ ਜਾਓ।
ਹੂੰ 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 ਅੱਛਾ,
ਉਸ ਤੋਂ ਬਾਅਦ ਦੋ ਘੰਟੇ ਬਾਅਦ ਜਿੰਨੇ ਵੀ ਤੁਸੀਂ ਲਾਏਂਗੇ ਉਹਨੇ ਇਹਨੇ ਬੰਦ ਕਰ ਦੇਣੀ ਆ। ਇਹ ਵੀ ਇੱਕ ਆਪਣਾ ਫਾਇਦਾ ਜੀ ਇਹਦਾ ਬਹੁਤ ਬੜਾ।
ਠੀਕ ਹੈ, ਠੀਕ।
ਬਾਕੀ ਬਾਈ ਦੇਖੋ, ਸਭ ਤੋਂ ਬੜੀ ਗੱਲ ਹੁੰਦੀ ਆ ਕੋਈ ਵੀ ਚੀਜ਼ ਵੇਚ ਕੇ ਸਰਵਿਸ ਦੀ ਗਾਰੰਟੀ ਕੀ ਆ ਆਪਣੀ ਪੂਰੀ ਜੀ ਇੱਕ ਸਾਲ ਦੀ ਗਾਰੰਟੀ ਆ।
ਸਰਵਿਸ ਦੀ। ਹੂੰ ਕੀ ਰੇਟ 'ਚ ਪੈਂਦਾ ਕੋਈ?
ਬਾਈ ਜੀ ਆਪਾਂ ਆਲ ਓਵਰ ਇੰਡੀਆ ਇੱਕ ਰੇਟ 'ਚ ਵੇਚਦੇ ਆ ਚੌਵੀ ਸੌ ਰੁਪਈਆ।
ਚੌਵੀ ਸੌ ਦੇ।
ਹਾਂਜੀ, ਉਹ ਨਹੀਂ, ਉਹ ਵਿੱਚ ਹੀ ਆ ਜੀ ਸਭ ਕੁਛ, ਕੋਈ ਐਕਸਟਰਾ ਚਾਰਜਸ ਨਹੀਂ ਹੈਗਾ, ਇੱਕੇ ਰੇਟ ਆ ਜੀ ਆਪਣਾ।
ਜਿਹੜਾ ਕੋਰੀਅਰ ਦੀ ਸਰਵਿਸ ਅਲੱਗ ਤੋਂ ਵਿੱਚ ਹੀ ਹੈ। ਠੀਕ ਹੈ, ਬਿਲਕੁਲ ਬਾਈ।
ਹਾਂਜੀ
ਬਾਕੀ ਨਾਮੀ ਬੰਦਾ ਬਾਈ, ਫਾਰਮਰ ਬੰਦੇ, YouTube ਚੈਨਲ ਆ, ਸਾਡੇ ਮਹਿਕਮੇ ਦਾ ਬੰਦਾ ਹੈਗਾ ਅਤੇ ਕੰਮ ਮੈਨੂੰ ਤਾਂ ਬਹੁਤ ਵਧੀਆ ਲੱਗਿਆ, ਕਿਉਂਕਿ ਆਪਣਾ ਜਿਹੜਾ ਵੱਡਾ ਖਰਚਾ ਆਉਂਦਾ ਹੁੰਦਾ, ਜਿਵੇਂ ਆਪਾਂ ਕਹਿ ਲਈਏ ਵੀ ਲਾਟਰੀ ਨਿਕਲਦੀ ਹੁੰਦੀ ਉਹ ਮੋਟਰ ਦੀ ਨਿਕਲਦੀ ਹੁੰਦੀ ਹੈਗੀ।
ਬਿਲਕੁਲ ਜੀ, ਬਿਲਕੁਲ
ਆਹ ਸੀਜ਼ਨਾਂ 'ਚ ਆ ਕੇ ਆਪਾਂ ਤੈਨੂੰ ਤੁਹਾਨੂੰ ਸਾਰਿਆਂ ਨੂੰ ਪਤਾ ਨਾ ਮੋਟਰਾਂ ਹੀ ਕੱਢੀ ਜਾਂਦੇ ਹੁੰਦੇ ਹੈਗੇ, ਅਤੇ ਇਹ ਚੀਜ਼ਾਂ ਫਾਇਦੇ ਕਰਦਾ।
ਬਿਲਕੁਲ ਬਾਈ ਜੀ।
ਬਾਕੀ ਬਈ ਇਹਦੇ ਵਿੱਚ ਹੁਣ ਜਿਵੇਂ ਅੰਡਰਲੋਡ ਆ ਰਿਹਾ ਹੈ ਨਾ,
ਹੁਣ ਜੀ ਜਦ ਤੱਕ ਤੁਸੀਂ ਤਾਰ ਨਹੀਂ ਜੋੜਦੇ ਆ, ਜੋੜ ਦਵਾਰ ਵਗੈਰਾ ਦੇਖਦੇ ਨਹੀਂ ਹੈਗੇ, ਜਦ ਤੱਕ ਇਹਨੇ ਤੁਹਾਡੀ ਮੋਟਰ ਨੂੰ ਬੰਦ ਰੱਖਣਾ।
ਹੂੰ ਹੂੰ ਬੰਦ ਹੀ ਰੱਖਣਾ ਇਹਨੇ।
ਹਾਂਜੀ, ਇਹਨੇ ਚਲਾਉਣਾ ਨਹੀਂ ਹੈਗਾ। ਤਿੰਨ ਟਰਾਈਆਂ ਲਾਊਗਾ ਇਹ, ਦੇਖੂਗਾ ਤਿੰਨ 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 ਸਕਿੰਟ ਦੀ ਬਈ ਕਿਸੇ ਨੇ ਤਾਰ ਜੋੜੀ ਕਿ ਨਹੀਂ ਜੋੜੀ।
ਹੂੰ ਵੀ ਸਹੀ ਆ ਗਈ ਕਿ ਨਹੀਂ? ਹੂੰ ਹੂੰ
ਉਸ ਤੋਂ ਬਾਅਦ ਤਿੰਨ ਟਰਾਈਆਂ ਤੋਂ ਬਾਅਦ ਇਹਨੇ ਤੁਹਾਡੀ ਮੋਟਰ ਨੂੰ ਹੋਲਡ ਕਰ ਦੇਣਾ।
ਓਕੇ।
ਫਿਰ ਤੁਹਾਡੀ ਮੋਟਰ ਜਦ ਤੱਕ ਤੁਸੀਂ ਜੋੜ ਨਹੀਂ ਲਾਉਂਦੇ, ਇਹਨੇ ਤੁਹਾਡੀ ਮੋਟਰ ਨੂੰ ਬੰਦ ਹੀ ਰੱਖਣਾ।
ਹੂੰ ਠੀਕ ਆ, ਮਤਲਬ ਸਾਰੇ ਤਰੋਂ ਪਾਸਿਓਂ ਤੋਂ ਇਹ ਪੂਰੀ ਸੇਫਟੀ ਆ।
ਇਹ ਹੈ ਜੀ ਆਪਣਾ ਲਗਭਗ ਜੀ ਲਗਭਗ ਨੜਿਨਵੇਂ ਪਰਸੈਂਟ ਮੈਂ ਕਹੂੰਗਾ। ਦੇਖੋ ਸੌ ਪਰਸੈਂਟ ਆਪਾਂ ਕਹਿ ਨਹੀਂ ਸਕਦੇ ਵੀ ਮਰਨੋਂ ਕੋਈ ਨਹੀਂ ਬਚਾ ਸਕਦਾ, ਹਨਾ।
ਹੂੰ ਸਹੀ ਗੱਲ ਆ ਬਈ।
ਨੜਿਨਵੇਂ ਪਰਸੈਂਟ ਜਿੰਨੇ ਵੀ ਫੁਕਣ ਦੇ ਕਾਰਨ ਹੁੰਦੇ ਨੇ, ਮੋਟਰ ਸੜਨ ਦੇ ਕਾਰਨ ਹੁੰਦੇ ਨੇ, ਉਹਨਾਂ ਤੇ ਇਹ ਪ੍ਰੋਪਰ ਕੰਮ ਕਰਦਾ।
ਹੂੰ ਓਕੇ।
ਹਾਂਜੀ
ਇਹ ਮਤਲਬ ਹਰੇਕ ਸਟਾਰਟਰ ਦੇ ਹਿਸਾਬ ਨਾਲ ਅਲੱਗ-ਅਲੱਗ ਮਾਡਲ ਆ।
ਹਾਂਜੀ ਇਹ ਹਰੇਕ ਸਟਾਰਟਰ ਦੇ ਹਿਸਾਬ ਨਾਲ ਅਲੱਗ-ਅਲੱਗ ਆ ਆਪਣਾ। ਮੰਨ ਲਓ ਦੋ ਚਾਰ ਕੁ ਤਰ੍ਹਾਂ ਦੇ ਸਟਾਰਟਰ ਨੇ ਆਪਣੇ ਕੋਲ, ਸੁੱਕੇ ਨੇ, ਕੋਈ ਤੇਲ ਵਾਲੇ ਨੇ, ਕੁਛ ਸਿੰਗਲ ਕੰਟੈਕਟਰ ਵਾਲੇ ਨੇ।
ਠੀਕ ਹੈ। ਹੂੰ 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 ਠੀਕ ਹੈ।
ਤੁਸੀਂ ਸਾਨੂੰ ਕਰਨਾ ਕੀ ਆ, ਆਪਣਾ ਆਪਣੇ ਸਟਾਰਟਰ ਦੀ ਫੋਟੋ ਸਾਨੂੰ ਆਪਣੇ WhatsApp number ਤੇ ਭੇਜ ਦੇਣੀ ਹੈ ਜਿਹੜੇ ਵੀਡੀਓ ਦੇ ਵਿੱਚ ਆ ਜੀ।
ਬਿਲ ਆਹ ਨੰਬਰ ਚੱਲੀ ਜਾਂਦੇ ਆ, ਤੁਸੀਂ ਇਹਨਾਂ ਨੂੰ ਸਾਰੀ ਡਿਟੇਲ।
ਹਾਂਜੀ, ਤੇ ਆਪਣਾ ਅਸੀਂ ਤੁਹਾਨੂੰ ਦੱਸ ਦਾਂਗੇ ਤੁਹਾਡੇ ਤੇ ਵੀ ਕਿਹੜਾ ਲੱਗੂਗਾ।
ਬਿਲਕੁਲ ਸੇਮ ਆ।
ਪ੍ਰਾਈਸ ਸਭ ਦੇ ਸੇਮ ਨੇ, ਸਭ ਦੇ ਪ੍ਰਾਈਸ ਸੇਮ ਨੇ।
ਠੀਕ ਆ।
ਹਾਂਜੀ
ਇਸ ਤੋਂ ਇਲਾਵਾ ਬਈ ਤੁਸੀਂ ਆਹ ਦਿੱਤੇ ਹੋਏ ਨੰਬਰਾਂ 'ਤੇ ਤੁਸੀਂ ਕਾਲ ਕਰ ਸਕਦੇ ਹੋ।
ਹਾਂਜੀ
ਜਿਹੜੀ ਜਾਣਕਾਰੀ ਸੀ, ਤੁਹਾਡੇ ਜਿਹੜੇ ਫਾਇਦੇ ਆ ਇਹ ਸਟਾਰਟਰ ਨੇ ਕਰਨੇ ਆ।
ਤੇ ਜੇ ਕੋਈ ਜਾਣਕਾਰੀ ਸਾਨੂੰ ਮੈਨੂੰ ਲੱਗਦਾ ਵੀ ਦੱਸਣ ਨੂੰ ਰਹਿ ਗਈ ਹੋਵੇ, ਮਿਸ ਰਹਿ ਗਈ ਹੋਵੇ, ਤਾਂ ਬਾਈ ਨਾਲ ਕਾਲ ਤੇ ਕਰ ਸਕਦੇ ਹੋ ਤੁਸੀਂ, ਹੈ ਨਾ?
ਹਾਂਜੀ,
ਤੇ ਬਾਕੀ ਸਾਰੇ ਪੰਜਾਬ 'ਚ ਕੀ, ਸਾਰੇ ਇੰਡੀਆ 'ਚ ਸਾਰਿਆਂ ਨੂੰ ਡਿਲੀਵਰੀ ਕਰ ਦੇਣਗੇ, ਕੋਰੀਅਰ ਕਰ ਦੇਣਗੇ।
ਬਿਲਕੁਲ ਜੀ,
ਤੁਸੀਂ ਸਟਾਰਟਰ ਦੀਆਂ ਤਾਰਾਂ ਦੀ ਫੋਟੋ ਭੇਜਣੀ ਹੈ।
ਬਿਲਕੁਲ ਜੀ। ਸਟਾਰਟ ਆਪਣੇ ਸਟਾਰਟਰ ਦੀ ਖੋਲ ਕੇ ਫੋਟੋ ਭੇਜਣੀ ਆ ਜਾਂ ਜਿਹੜਾ ਤੁਹਾਡਾ Automatic ਲੱਗਿਆ ਉਹਦੀ ਫੋਟੋ ਭੇਜਣੀ ਆ।
ਹਾਂ। ਹੂੰ ਹੂੰ
ਅੱਛਾ ਬਲਜਿੰਦਰ ਬਾਈ, ਇੱਕ ਚੀਜ਼ ਹੋਰ ਰਹਿ ਗਈ ਇਹਦੀ ਫੀਚਰਸ ਦੀ।
ਹਾਂਜੀ ਬਾਈ।
ਤੁਸੀਂ ਬਿਜਲੀ ਆਉਣ ਤੋਂ ਕਿੰਨਾ ਟਾਈਮ ਬਾਅਦ ਮੋਟਰ ਚਲਾਉਣੀ ਆ?
ਅੱਛਾ, ਆ ਜਿਵੇਂ ਸਟਾਰਟਰ ਆ ਗਿਆ ਆਪਣਾ। ਹਾਂ।
ਹਾਂਜੀ, ਸਟਾਰਟ ਆਪਣਾ ਜਿਵੇਂ ਮੰਨ ਲਓ ਕਿੰਨੀ ਦੇਰ ਬਾਅਦ, ਪੰਜ ਸਕਿੰਟ, ਦਸ ਸਕਿੰਟ, ਪੰਦਰਾਂ ਸਕਿੰਟ, ਵੀਹ ਸਕਿੰਟ, ਚਾਲੀ ਸਕਿੰਟ, ਜਿੰਨਾ ਮਰਜ਼ੀ।
ਹੂੰ ਹੂੰ
ਕਿਉਂਕਿ ਕਈ ਵਾਰ ਕੀ ਹੁੰਦਾ ਨਾ, ਕੁਛ ਮੋਟਰਾਂ ਨੇ ਆਪਣੀਆਂ ਬਾਈ ਜੀ, ਉਹ ਆਪਣੀਆਂ ਤਿੰਨ ਤਿੰਨ ਸੌ ਫੁੱਟ ਥੱਲੇ ਪਈ ਹੋਈਆਂ ਨੇ ਬੰਦਿਆਂ ਦੇ।
ਹਾਂ।
ਜੇ ਦਸ ਸਕਿੰਟ ਆਪਾਂ ਲਾਉਣੇ ਆ ਬੱਤੀ, ਦਸ ਸਕਿੰਟ ਬਾਅਦ ਆਉਣ ਤੋਂ ਚੱਲ ਪੈਣੀ ਆ।
ਹੂੰ ਹੂੰ
ਮੰਨ ਲਓ ਇੱਕ ਟ੍ਰਿਪ ਦੇ ਗਈ, ਕੱਟ ਲੱਗ ਕੇ ਇੱਕਦਮ ਫੇਰ ਆ ਗਈ, ਉਹ ਪਾਣੀ ਨਾ ਜਿਹੜਾ ਥੱਲੇ ਡਰਾਈਵਰ ਜਾਂਦਾ ਹੁੰਦਾ ਬੈਰਲ ਦੇ ਵਿੱਚ, ਉਹ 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 ਪੁੱਠੀ ਘੁੰਮਣੀ ਆ ਆਪਣੀ ਮੋਟਰ ਫੁੱਲ ਸਪੀਡ ਨਾਲ।
ਹੂੰ ਕਈ ਕੱਟ ਲੱਗ ਗਿਆ। ਹੂੰ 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 ਉਹ ਬੈਕ ਹੁੰਦਾ ਨਾ। ਹੂੰ ਫੁੱਲ ਸਪੀਡ ਨਾਲ।
ਉਸ ਟਾਈਮ 'ਤੇ ਜੇ ਲਾਈਟ ਆ ਜਾਂਦੀ ਹੈ ਤਾਂ ਮੋਟਰ 'ਤੇ ਬਹੁਤ ਜ਼ੋਰ ਪੈਂਦਾ।
ਹੂੰ ਠੀਕ ਹੈ।
ਜ਼ਿਆਦਾਤਰ ਜਿਹੜੇ ਆਪਣੇ ਜੋੜ ਵਗੈਰਾ ਫੁੱਕਦੇ ਨੇ, ਉਹ ਉਸੇ ਕਾਰਨ ਫੁੱਕਦੇ ਹੁੰਦੇ ਨੇ।
ਹੂੰ
ਤਾਂ ਆਪਾਂ ਉਹ ਜੇ ਸੈੱਟ ਕਰ ਸਕਦੇ ਹਾਂ ਵੀ ਲਾਈਟ ਆਉਣ ਤੋਂ ਤੁਸੀਂ ਕਿੰਨੇ ਮਿੰਟ ਬਾਅਦ ਮੋਟਰ ਚਲਾਉਣਾ ਚਾਹੁੰਦੇ ਹੋ, ਕਿੰਨੇ ਸਕਿੰਟ ਬਾਅਦ।
ਹੂੰ ਜੇ ਆਪਾਂ ਅਗਲੇ ਤੀਹ ਸਕਿੰਟਾਂ ਬਾਅਦ ਆ, ਤੀਹ ਸਕਿੰਟਾਂ ਬਾਅਦ ਸੈੱਟ ਹੋ ਜਾਣਾ ਸਾਰਾ ਕੁਝ।
ਹਾਂ, ਤੀਹ ਸਕਿੰਟ ਬਾਅਦ, ਪੈਂਤੀ, ਹੁਣ ਜਿਵੇਂ ਆਪਾਂ ਨੇ ਬਾਈ ਪੰਦਰਾਂ ਸਕਿੰਟ ਲਾਇਆ ਇਹਦਾ, ਹਨਾ, ਉਹ ਤੁਸੀਂ ਸੈੱਟ ਕਰ ਸਕਦੇ ਹੋ ਵੀ ਤੁਹਾਡੀ ਮੋਟਰ ਕਿੰਨਾ ਟਾਈਮ ਬਾਅਦ ਤੁਸੀਂ ਚਲਾਉਣੀ ਆ।
ਹੂੰ ਓਕੇ, ਚੱਲੂਗੀ। ਕਈ ਵਾਰ ਬਾਈ ਚਾਂਸ ਆਪਣੇ ਮੋਟਰ ਲਾਈਟ ਚੱਲ ਪਈ, ਪਾਣੀ ਆ ਗਿਆ, ਫਿਰ ਕੱਟ ਵੱਜ ਗਿਆ, ਫਿਰ ਫਿਰ ਆ ਗਈ ਨਾਲ ਦੀ ਨਾਲ, ਤਾਂ ਉਹਦਾ ਫਿਰ ਆਪਾਂ ਟਾਈਮਰ ਥੋੜ੍ਹਾ ਜਿਹਾ ਗੈਪ ਪਾਵਾਂਗੇ, ਹੈ ਨਾ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਗੈਪ ਪਾਵਾਂਗੇ, ਬਿਲਕੁਲ ਜੀ,
ਅਤੇ ਇਹ ਚੀਜ਼ਾਂ ਬਾਈ, ਬਾਕੀ ਤੁਸੀਂ ਬਾਈ ਨਾਲ ਕਾਲ ਕਰ ਲਿਓ ਅਤੇ ਜਾਣਕਾਰੀ ਜੇ ਕਿਸੇ ਨੇ ਕੋਈ ਮੇਰੇ ਕੋਲੇ ਆ ਕੇ ਵੀ ਵੇਖਣਾ, ਪਿੰਡ ਮੇਰਾ ਵਾੜਾ ਭਾਈ ਕਾ ਨੇੜੇ ਬਾਜਾਖਾਨਾ, ਮੈਨੂੰ ਕਾਲ ਕਰ ਲਿਓ, ਪੇਜ 'ਤੇ ਆਪਣਾ ਨੰਬਰ ਦਿੱਤਾ ਹੁੰਦਾ, ਹੈ ਨਾ? ਇੱਥੇ ਆ ਕੇ ਤੁਸੀਂ ਇਹ ਸਿਸਟਮ ਦੇਖਣਾ ਚੱਲਦਾ ਤਾਂ ਉਹ ਵੀ ਦੇਖ ਸਕਦੇ ਹੋ।
ਬਿਲਕੁਲ।
ਬਾਕੀ ਆਹ ਸਾਰਾ ਤੁਹਾਨੂੰ ਦਿਖਾਈ ਦਿੱਤਾ, ਟਾਈਮਰ ਵੀ ਲੱਗਿਆ ਅਤੇ ਮੋਟਰ ਤੁਸੀਂ ਸਾਰਾ ਚੱਲ ਕੇ ਜਿਵੇਂ ਚੱਲਦੀ ਹੈ ਉਹ ਸਾਰਾ ਦੇਖ ਸਕਦੇ ਹੋ। ਅਤੇ ਬਾਈ ਜੀ ਹੋਰ ਕੋਈ ਗੱਲਬਾਤ?
ਬਸ ਵੀਰ ਜੀ, ਹੋਰ ਆਪਣਾ ਕੰਪਲੀਟ ਹੈ ਲਗਭਗ।
ਠੀਕ ਹੈ, ਬਿਲਕੁਲ ਜੀ।
ਹਾਂਜੀ,
ਅਤੇ ਵੀਡੀਓ ਨੂੰ ਕਰ ਦਿਓ ਸ਼ੇਅਰ, ਮਿਲਦੇ ਫਿਰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ।